ਵਾਹਿਗੁਰੂ ਜੀ ਕਾ ਖਾਲਸਾ, ਤੇ ਚੜ੍ਹਦੀ ਕਲਾ ਬਾਬਾ ਜੀ?
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹਾਂਜੀ।
ਤੇ ਲਓ ਜੀ, ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਖੜ੍ਹੇ ਆਂਗੇ ਤੇ ਬਾਬਾ ਜੀ ਦੇ ਨਾਲ, ਬਾਬਾ ਜੀ ਨਾਲ ਗੱਲਬਾਤ ਕਰ ਦਿਆਂਗੇ ਤੇ ਜੋ ਆਪਣੇ ਵਿਚਾਰ ਨੇ, ਨਾਲੇ ਬਾਬਾ ਜੀ ਦੇ ਵਿਚਾਰ ਸੁਣਾਂਗੇ ਤੇ ਨਾਲੇ ਜਿਹੜੇ ਸੰਗਤ ਦੇ ਵਿਚਾਰ ਨੇ ਉਹ ਸੁਣਾਂਗੇ। ਤੇ ਬਾਬਾ ਜੀ, ਜਿਹੜੀ ਆਪਣੀ ਇਹ ਬਣਦੀ ਹੈਗੀ ਸਰਧਈ, ਤੇ ਇਹਦਾ ਭੋਗ ਲੱਗਦਾ ਜੀ?
ਹਾਂਜੀ, ਹਾਂਜੀ। ਹਾਂਜੀ, ਭੋਗ ਲੱਗਦਾ ਇਹਦਾ।
ਠੀਕ ਹੈ ਜੀ। ਹਾਂਜੀ। ਤੇ ਆਪਾਂ ਕੀ ਕੀ ਬਣਾਉਣੇ ਜੀ?
ਇਹ ਜਿੰਨਾ ਵੀ ਸਾਡੇ ਕੋਲ ਸਮਾਨ ਪਿਆ ਹੈ, ਹਾਂਜੀ। ਬਦਾਮ ਪਏ ਆ, ਖਸਖਸ ਪਈ ਹੈ, ਮਗਜ਼ ਪਏ ਨੇ, ਤਿਲ ਪਏ ਨੇ, ਸੌਂਫ ਪਈ ਹੈ, ਕਾਲਾ ਨਮਕ ਪਿਆ, ਜੋ ਵੀ ਚੀਜ਼ਾਂ ਸਾਡੀਆਂ, ਹਾਂਜੀ, ਚੀਜ਼ਾਂ ਨੇ, ਉਹ ਸਾਰੀਆਂ ਅਸੀਂ ਕਰਦੇ ਹਾਂ ਤਿਆਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਸਰੀਰ ਵਾਸਤੇ ਬਾਬਾ ਜੀ ਬਹੁਤ ਹੀ ਵਧੀਆ ਚੀਜ਼ ਹੈ ਇਹ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਜਿਹੜਾ ਆਪਣੇ ਲਵੇ ਆਹ ਚੀਜ਼ ਹੈ ਜੀ, ਇਹਨੂੰ ਵੀ ਭੋਗ ਲੱਗਦਾ ਜੀ?
ਹਾਂਜੀ, ਹਾਂਜੀ। ਹਾਂਜੀ, ਇਹ ਵੀ ਬਿਨਾਂ ਭੋਗ ਤੋਂ ਨਹੀਂ ਚੱਲਦੀ ਕੋਈ ਚੀਜ਼।
ਅੱਛਾ, ਇਹਨੂੰ ਵੀ ਭੋਗ ਲੱਗਦਾ ਜੀ?
ਹਾਂਜੀ, ਹਾਂਜੀ।
ਭੋਗ ਤੋਂ ਬਿਨਾਂ?
ਜਦੋਂ ਅਸੀਂ ਕੰਮ ਸਟਾਰਟ ਕਰਨਾ ਹੈ ਨਾ, ਹਾਂਜੀ। ਉਦੋਂ ਅਸੀਂ ਸਾਰੀ ਚੀਜ਼ ਨੂੰ ਭੋਗ ਲਾਣਾ, ਫਿਰ ਆਪਣਾ ਦੂਜਾ ਕੰਮ ਕਰਨਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਅੱਛਾ ਵੀ ਆਹ ਪਾਪੜੀ ਨੂੰ ਵੀ ਭੋਗ ਲੱਗਦਾ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਇਹਦੇ ਨਾਲ ਕਿਸੇ ਨੂੰ ਨਸ਼ਾ ਤਾਂ ਨਹੀਂ ਹੁੰਦਾ ਜੀ?
ਇਹ ਬਾਬਾ ਜੀ ਇਦਾਂ ਦੀ ਚੀਜ਼ ਹੈ, ਨਸ਼ੇ ਤਾਂ ਚਲੋ ਮੈਂ ਮੰਨਦਾ।
ਹਾਂਜੀ।
ਨਸ਼ੇ ਇਦਾਂ ਦੇ ਨੇ, ਅੱਜ ਕੱਲ੍ਹ ਨਸ਼ੇ ਚੱਲਦੇ ਆ ਜੀ, ਚਿੱਟਾ ਹੋ ਗਿਆ, ਸਮੈਕ ਹੋ ਗਈ ਜਾਂ ਭੁੱਕੀਆਂ, ਦਾਰੂ ਹੋ ਗਈ।
ਹਾਂਜੀ।
ਇਹਨਾਂ ਚੀਜ਼ਾਂ ਨਾਲ ਬੰਦੇ ਦੇ ਘਰ ਗਰਕ ਹੋ ਗਏ, ਬਰਬਾਦ ਹੋ ਗਏ।
ਠੀਕ ਹੈ ਜੀ। ਹਾਂਜੀ।
ਪਰ ਆਹ ਜਿਹੜੀ ਚੀਜ਼ ਹੈ, ਇਹ ਕੁਦਰਤੋਂ ਹੈ।
ਹਾਂਜੀ। ਠੀਕ ਹੈ ਜੀ।
ਇਹਨੂੰ ਛਕ ਕੇ ਬੰਦਾ ਸਾਧੂ ਮੱਚ ਰਹਿੰਦਾ, ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲਦਾ।
ਠੀਕ ਹੈ ਜੀ।
ਆਪਣੇ ਦਿਮਾਗ ਨਾਲ ਇੱਕ ਮਨ ਨਾਲ ਹੋ ਕੇ ਕੰਮ ਕਰਦਾ ਹੈ।
ਠੀਕ ਹੈ ਜੀ।
ਹਾਂਜੀ, ਇਹ ਤਾਂ ਬਹੁਤ ਵਧੀਆ ਚੀਜ਼ ਹੈ। ਇਹਦੇ ਤੁਸੀਂ ਗੁਣ ਦੇਖੋ ਕਿਤੇ, ਇਹਦੇ ਤੇ ਕਿਤਾਬਾਂ ਛਾਪੀਆਂ ਹੋਈਆਂ, ਹਾਂਜੀ। ਇਹਦੇ ਗੁਣ ਦੇਖੋ।
ਠੀਕ ਹੈ।
ਇਹਦੇ ਵਿੱਚ ਬਹੁਤ ਗੁਣ ਨੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇਹ ਗੱਲ ਆਏਂ ਆ ਬਾਬਾ ਜੀ, ਕਹਿੰਦੇ ਵੀ ਮਤਲਬ ਜਿਵੇਂ ਨਿਹੰਗ ਸਿੰਘ ਬਾਬਾ ਜੀ ਜਿਵੇਂ ਉਧਰ ਨਸ਼ੇ ਨੂੰ ਬੰਦ ਕਰ ਰਹੇ ਨੇ, ਸ੍ਰੀ ਫਤਿਹਗੜ੍ਹ ਸਾਹਿਬ ਜਿਹੜਾ ਨਸ਼ਾ ਲੈ ਕੇ ਆਉਂਦਾ ਰੋਕ ਰਹੇ ਨੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਵੀ ਇੱਕ ਤਰਫਾ ਲੋਕਾਂ ਦਾ ਬਿਆਨ ਹੈ, ਹਾਂਜੀ। ਕਮੈਂਟਾਂ ਰਾਹੀਂ ਮੈਨੂੰ ਰਾਏ ਦਿੱਤੀ ਹੈ ਉਹਨਾਂ ਨੇ। ਹਾਂਜੀ, ਉਹ ਕਹਿੰਦੇ ਵੀ ਆਪ ਵੀ ਇਹ ਇੱਕ ਆਹ ਨਸ਼ਾ ਵੇਚ ਰਹੇ ਹੈਗੇ।
ਨਹੀਂ।
ਹਾਂਜੀ।
ਇਹ ਨਸ਼ਾ ਨਹੀਂ ਹੈਗਾ।
ਅੱਛਾ ਜੀ।
ਇਹ ਸਾਡੇ ਕਿਸੇ ਵੀ ਗ੍ਰੰਥ 'ਚ ਸਾਨੂੰ ਮਨਾਹੀ ਨਹੀਂ ਕੀਤੀ ਹੈ ਜੀ।
ਅੱਛਾ ਜੀ।
ਪੁੱਠਾ ਨਹੀਂ ਖਾਣਾ।
ਇਹਦੇ ਬਾਰੇ ਕਿਹਾ ਹੋਇਆ?
ਇਹ ਤਾਂ ਬਹੁਤ ਵਧੀਆ, ਇਹ ਤਾਂ ਤੁਸੀਂ ਇਹਦੇ ਗ੍ਰੰਥਾਂ 'ਚ ਜਾਓ, ਇਹਦੇ ਤੁਸੀਂ ਖੋਜ ਕੱਢੋ।
ਇਹਦੇ ਬਾਰੇ ਬਾਬਾ ਜੀ ਨੇ ਤਾਂ ਨਹੀਂ ਕਿਹਾ?
ਹੈਂ?
ਬਾਬਾ ਜੀ ਨੇ ਤਾਂ ਨਹੀਂ ਕਿਹਾ ਆਪਾਂ ਨੂੰ?
ਨਹੀਂ, ਮੈਂ ਇਹ ਗੱਲ ਨਹੀਂ ਨਹੀਂ, ਨਹੀਂ।
ਗੁਰੂ ਗੋਬਿੰਦ ਸਿੰਘ ਜੀ ਨੇ? ਹਾਂਜੀ।
ਹੁਣ ਤੁਸੀਂ ਜੇ ਦਸਮ ਗ੍ਰੰਥ ਪੜ੍ਹੋਗੇ, ਹਾਂਜੀ, ਤਾਂ ਤੁਹਾਨੂੰ ਪਤਾ ਲੱਗੂਗਾ।
ਅੱਛਾ ਜੀ।
ਹੁਣ ਸਾਡੇ ਨਿਹੰਗ ਸਿੰਘ ਤੇ ਇਹ ਵੀ ਕਹਿੰਦੇ ਕਈ ਲੋਕ ਤਾਂ ਕਿ ਮਹਾਰਾਜ ਜੰਗਾਂ ਜੁੱਧਾਂ ਦੇ ਵੇਲੇ ਅਫੀਮ ਹੀ ਰੱਖਦੇ ਸੀਗੇ।
ਅੱਛਾ ਜੀ।
ਹਾਂਜੀ।
ਅੱਛਾ ਜੀ। ਤੇ ਤੁਸੀਂ ਕਿਹੜੇ ਦਲ ਵੱਲੋਂ?
ਮੈਂ ਬੁੱਢੇ ਦਲ ਵਾਂ।
ਬੁੱਢਾ ਦਲ ਕਿਹੜਾ ਦਲ ਜੀ?
ਬੁੱਢਾ ਦਲ ਜਿਹੜਾ, ਹੁਣ ਤਾਂ ਕਈ ਦਲ ਹੋ ਗਏ ਨੇ ਆਪਸ 'ਚ।
ਨਹੀਂ, ਤੁਸੀਂ ਕਿਹੜੇ ਦਲ?
ਮੈਂ ਜਿਹੜੇ ਟਾਈਮ ਰਿਹਾ, ਬਾਬੇ ਸੰਤਾ ਸਿੰਘ ਦੇ ਟਾਈਮ ਰਿਹਾ ਮੈਂ।
ਸੰਤਾ ਸਿੰਘ?
ਹਾਂਜੀ, ਹਾਂਜੀ।
ਠੀਕ ਹੈ। ਲਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ।
ਹਾਂਜੀ।
ਤੇ ਬਾਬਾ ਜੀ ਕਹਿੰਦੇ ਇਹਦਾ ਕੋਈ ਉਹ ਨਹੀਂ ਹੈਗਾ। ਤੇ
ਇਹ ਤਾਂ ਬਾਬਾ ਜੀ ਬਹੁਤ ਵਧੀਆ ਚੀਜ਼ ਹੈ।
ਠੀਕ ਹੈ।
ਜਿਹੜਾ ਇਹਨੂੰ ਛਕਦਾ ਹੈ, ਇਹਨੂੰ ਛਕ ਕੇ ਬੰਦਾ ਕਿਤੇ ਵਿਗੜਦਾ ਨਹੀਂ, ਨਾ ਆਪਣਾ ਘਰ ਵਿਗਾੜਦਾ ਹੈ।
ਠੀਕ ਹੈ ਜੀ। ਤੇ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਬਾਬਾ ਜੀ ਕੋਲ ਖੜ੍ਹੇ ਆਂਗੇ ਜੀ, ਸ੍ਰੀ ਫਤਿਹਗੜ੍ਹ ਸਾਹਿਬ ਤੇ ਸਰਹੰਦ। ਤੇ ਬਾਬਾ ਜੀ ਸਰਧਈ ਬਣਾਉਂਦੇ ਨੇ ਤੇ ਸਰਧਈ ਦਾ ਕੰਮ ਆ ਬਾਬਾ ਜੀ ਦਾ। ਤੇ ਇੱਕ ਟਿੱਕੀ ਬਣਾਉਂਦੇ ਆ, ਹਨਾ ਜੀ।
ਤੇ ਇੱਕ ਪਾਪੜੀ ਬਣਾਉਂਦੇ ਆ ਤੁਹਾਡੇ ਸਾਹਮਣੇ ਹੈਗੇ, ਤੇ ਜਿਹੜਾ ਟੇਬਲ ਤੇ ਸਮਾਨ ਲੱਗਿਆ ਹੋਇਆ ਹੈ, ਤੇ ਕਿਉਂਕਿ ਆਹ ਤਲ ਕੇ ਇਹਦੇ ਵਿੱਚ ਲੋਹੜੇ ਦੇ ਵਿੱਚ ਬਣਾਇਆ ਜਾਂਦਾ ਹੈ। ਤੇ ਬਾਬਾ ਜੀ, ਸਰਧਾਈ ਨੂੰ ਤਾਂ ਭੋਗ ਲੱਗਦਾ ਹੋਣਾ ਨਾ ਜੀ?
ਨਹੀਂ, ਨਹੀਂ, ਦੇਗ ਨੂੰ।
ਦੇਗ ਨੂੰ ਜੀ। ਦੇਗ ਨੂੰ ਭੋਗ ਲੱਗਦਾ ਜੀ?
ਸਰਧਾਈ ਨੂੰ ਭੋਗ ਨਹੀਂ ਲੱਗਦਾ ਹੁੰਦਾ।
ਅੱਛਾ ਜੀ, ਦੇਗ ਨੂੰ ਭੋਗ ਲੱਗਦਾ ਜੀ।
ਹਾਂ।
ਤੇ ਜਿਹੜੀ ਮਤਲਬ ਟਿੱਕੀ ਹੁੰਦੀ ਹੈ ਜਾਂ ਪਾਪੜੀ ਹੁੰਦੀ ਹੈ, ਇਹਨੂੰ ਵੀ ਭੋਗ ਲੱਗਦਾ ਜੀ?
ਨਹੀਂ, ਇਹਨੂੰ ਨਹੀਂ ਭੋਗ।
ਇਹਨੂੰ ਨਹੀਂ ਲੱਗਦਾ? ਠੀਕ ਹੈ ਜੀ। ਤੇ ਆਪਾਂ ਕਿਹੜੇ ਦਲ ਵੱਲੋਂ ਆ ਜੀ?
ਅਸੀਂ ਬੁੱਢਾ ਦਲ ਰਕਬਾ।
ਹੈ ਜੀ?
ਬੁੱਢਾ ਦਲ ਰਕਬਾ।
ਰਕਬਾ, ਠੀਕ ਹੈ ਜੀ। ਤੇ ਲੋਕਾਂ ਦਾ ਕਹਿਣਾ ਇਹ ਹੈ ਜੀ, ਮਤਲਬ ਵੀ ਜਦੋਂ ਇਹਨੂੰ ਪੀ ਲੈਂਦੇ ਨੇ ਵੀ ਇਹ ਚੜ੍ਹਦੀ ਹੈ ਭੰਗ ਜੀ, ਤੇ ਵੀ ਮਤਲਬ ਉਹਦਾ ਕਿਸੇ ਦੇ ਦਿਮਾਗ ਨੂੰ ਕੋਈ ਨੁਕਸਾਨ ਹੋ ਜੇ, ਮਤਲਬ ਕੋਈ ਨਸ਼ੇ ਦੇ ਤੌਰ ਤੇ ਨਹੀਂ ਵਰਤੀ ਜਾਂਦੀ ਇਹ?
ਇਹ ਜਿਹੜਾ ਛਕਦਾ ਹੈ, ਉਹੀ ਛਕਦਾ ਹੈ। ਹਾਂਜੀ। ਤੇ ਦੂਜੇ ਨੂੰ ਚਾਹੀਦਾ ਹੀ ਨਹੀਂ ਛਕਣਾ। ਜਿਹੜੇ ਬੰਦੇ ਨੇ ਨਹੀਂ ਛਕਿਆ, ਹਾਂਜੀ। ਤੁਸੀਂ ਨਹੀਂ ਛਕਿਆ ਤਾਂ ਤੁਸੀਂ ਕਿਉਂ ਛਕਣਗੇ?
ਹਾਂਜੀ, ਇਹ ਗੱਲ ਸਹੀ ਹੈ ਬਾਬਾ ਜੀ। ਹਾਂ, ਹਾਂ। ਤੇ ਵੀ ਜਿਹਨੇ ਨਹੀਂ ਛਕਿਆ, ਉਹਨੂੰ ਇਹ ਛਕਣਾ ਨਹੀਂ ਚਾਹੀਦਾ, ਜਿਹੜਾ ਇਹਨੂੰ ਛਕਦਾ, ਉਹਨੂੰ ਛਕਣਾ ਚਾਹੀਦਾ। ਹਾਂ। ਤੇ ਲਓ ਜੀ, ਇਹ ਗੱਲ ਸਹੀ ਹੈ ਵੀ ਜਿਹਨੇ ਇਹ ਭੰਗ ਪੀਤੀ ਹੈ, ਉਹਨੂੰ ਤਾਂ ਪੀਣੀ ਚਾਹੀਦੀ ਹੈ। ਇੱਧਰ ਵੀ ਮਾੜਾ ਕੈਮਰਾ। ਜਿਹਨੇ ਭੰਗ ਇਹ ਪੀਤੀ ਹੈ ਤੇ ਉਹਨੂੰ ਪੀਣੀ ਚਾਹੀਦੀ ਹੈ, ਤੇ ਜਿਹਨੇ ਨਹੀਂ ਪੀਤੀ ਤੇ ਉਹਨੂੰ ਪੀਣੀ ਨਹੀਂ ਚਾਹੀਦੀ। ਤੇ ਕਿਉਂਕਿ ਉਹਦੇ ਵਾਸਤੇ ਤਾਂ ਇੱਕ ਨਸ਼ਾ ਹੀ ਹੈ ਜਿਹਨੇ ਨਹੀਂ ਪੀਤੀ। ਹਾਂ, ਹਾਂ। ਹਾਂ, ਕਿਉਂਕਿ ਉਹਨੂੰ ਚੜੂਗੀ ਜੀ, ਹਨਾ ਜੀ? ਤੇ ਇਸ ਲਈ ਇਹ ਇੱਕ ਬੇਨਤੀ ਹੈ। ਤੇ ਬਾਬਾ ਜੀ, ਤੇ ਆਪਣਾ ਨਾਮ ਕੀ ਹੈ ਜੀ, ਸ਼ੁਭ ਨਾਮ?
ਲੱਖਾ ਸਿੰਘ।
ਲੱਖਾ ਸਿੰਘ। ਤੇ ਕਿੱਥੋਂ ਜੀ, ਕਿਹੜਾ ਨਗਰ ਹੈ ਜੀ ਆਪਣਾ?
ਫਾਜ਼ਿਲਕਾ।
ਫਾਜ਼ਿਲਕਾ, ਠੀਕ ਹੈ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।